ਚੱਲ ਚੱਲ, ਓ ਇੱਕੋ ਹੀ ਹੁੱਡੀ ਪਾਉਣ ਵਾਲਾ ਸਿਆਲੋ ਸਿਆਲ। ਚੱਲ ਚੱਲ, ਉੱਤੋਂ ਉੱਤੋਂ ਨਾ ਕਰੀ ਜਾ, ਲੱਗਾ ਥੱਲੇ ਹੀ ਆ, ਤੂੰ ਚੱਲ ਲੈ ਕੇ ਚੱਲ।
ਕੀ?
ਚਾਹ।
ਮੈਂ ਤਾਂ ਆਪਦੇ ਲਈ ਬਣਵਾਉਣ ਡਿਆ।
ਚੱਲ ਚੱਲ ਚਾਹ।
ਉਹ ਪੀ ਕੇ ਜਾਨੇ।
ਹੁਣ ਵੇਖੀਂ ਨਾ ਹੀ ਨਹੀਂ ਹੋਣੀ, ਹੁਣ ਜਾਣਾ ਹੀ ਪੈਣਾ।
ਨਹੀਂ ਬੁੱਗੇ, ਫੜਾਇਆ ਚਾਹ ਨਾ। ਤੂੰ ਆਪਾਂ ਜੀਵਨ ਸਾਥੀ ਆਂ ਦੋਵੇਂ ਇੱਕ ਦੂਜੇ ਦੇ, ਠੀਕ ਆ?
ਹੁਣੇ ਥੱਪੜੋ ਥੱਪੜੀ ਹੋ ਗਏ ਤੇ ਫੇਰ?
ਹਾਂ, ਕੀ ਕਹਿਣਾ ਚਾਹੇਗਾ?
ਵੀ ਹੁਣੇ ਥੱਪੜੋ ਥੱਪੜੀ ਹੋ ਗਏ।
ਜਾ ਭੱਜ ਜਾ। ਐਵੇਂ ਨਾ ਟੈਨਸ਼ਨ ਲਿਆ ਕਰ ਮੇਰੇ ਹੁੰਦੇ, ਚੰਗਾ? ਇਹ ਜੋ ਮਰਜ਼ੀ ਆਪਾਂ ਨੂੰ ਲੜਾਉਣ ਨੂੰ, ਇਹ ਸ਼ਰੀਕਾ ਆਪਣਾ, ਤੈਨੂੰ ਪਤਾ ਨਾ, ਸ਼ਰੀਕਾ ਆਪਣਾ, ਜੋ ਮਰਜ਼ੀ ਆਪਣੇ ਦੋ ਚ ਫੁੱਟ ਪਾਵੇ, ਆਪਾਂ ਨਹੀਂ ਕਦੇ ਵੀ ਲੜਨਾ, ਠੀਕ ਆ?
ਵੇਖੀਂ ਨਿਕਲਦਾ ਕੁੜੀ ਹਵਾ ਪਾੜ ਇਹਨਾਂ ਚੋਂ। ਦੋਵੇਂ ਇੱਕੋ ਜਿੱਡੇ, ਉਹ ਵੀ ਓਨਾ ਕੁ ਚੌੜਾ ਤੇ ਉਹ ਵੀ ਓਨੀ ਕੁ ਚੌੜੀ। ਬੂੰਦੀ ਦਹੀਂ ਦੇ ਵਿੱਚ, ਵਾਹ ਜੀ ਵਾਹ। ਡਾਕਟਰ ਨੇ ਸਭ ਕੁਝ ਮਨਾ ਕੀਤਾ ਆ, ਬੂੰਦੀਆਂ ਬੂੰਦੀਆਂ। ਮੈਂ ਨਹੀਂ ਖਾਣੀ ਖੂਣੀ।
ਦਹੀਂ ਤੇ ਨਹੀਂ ਡਾਕਟਰ ਨੇ ਮਨਾ ਕੀਤਾ।
ਦਹੀਂ ਤੇ ਬੂੰਦੀ।
ਤੇ ਬੂੰਦੀ ਤੇ ਵੇਸਣ ਦੀ ਹੁੰਦੀ ਆ।
ਹੂੰ, ਵੇਸਣ ਦੀ ਜਿਹੜੀ ਤਲੀ ਹੁੰਦੀ ਉਹ ਪਾਲਾ।
ਨਹੀਂ, ਇਹ ਦਹੀਂ ਚ ਪਾ ਕੇ ਤੇ ਤਲੀ ਘਟ ਜਾਂਦੀ।
ਬੇਈਮਾਨੀ ਬੜੀ ਪਈ, ਪਤਲੀ ਹੋਣਾ ਇਹਨੇ। ਸਾਰਾ ਦਿਨ ਬੇਈਮਾਨੀ ਦੇ ਟੱਕ।
ਸਾਡਾ ਬੇਈਮਾਨੀ ਤੇ ਆ, ਤੂੰ ਤੇਈਮਾਨੀ ਤੇ ਰਹਿ ਹਾਂ।
ਤੇਈਮਾਨੀ ਤੇ, ਅਸੀਂ ਤੇਈਮਾਨੀ ਤੇ ਹੀ ਆ। ਛੱਡ ਦੇ। ਹਾਂ। ਨਾਲ ਔਲਾ ਵੀ। ਕਿੱਡੇ ਨੂੰ ਵਾਲ ਕਾਲੇ ਕਰਨੇ ਆ।
ਔਲੇ ਵਾਲਾਂ ਵਾਲੇ ਨਹੀਂ ਹੁੰਦੇ ਗੇ।
ਅੱਖਾਂ ਵੀ ਤੇਜ਼ ਨਹੀਂ ਹੋਣੀਆਂ ਤੇਰੀਆਂ, ਉਹ ਪਹਿਲਾਂ ਹੀ ਬਹੁਤ ਤੇਜ਼ ਆ। ਠੀਕ ਆ ਕਿ ਨਹੀਂ? ਨੂਰਪੁਰ ਹਕੀਮਾਂ ਵਿਖੇ ਕਰਵਾਇਆ ਜਾ ਰਿਹਾ 12 ਮੱਘਰ 27 ਨਵੰਬਰ ਨੂੰ ਮੇਲਾ। ਸਾਡੇ ਪਿੰਡ ਤੁਸੀਂ ਵੀ ਆ ਸਕਦੇ ਹੋ।
ਸ਼ਰੀਫ ਦਿਲਦਾਰ, ਉਹੀ ਹੈ ਨਾ?
ਹਾਂ, ਸ਼ਰੀਫ ਦਿਲਦਾਰ।
ਤੇ ਆ ਮੈਡਮ ਪੁੱਛਿਓ ਮਾੜੀ ਕਿਹੜੀ ਆ?
ਮੈਡਮ ਅਮਨਦੀਪ।
ਨਹੀਂ, ਅਮਨਦੀਪ ਨਹੀਂ।
ਅਮਨਦੀਪ ਲਿਖਿਆ ਹੈ। ਆ ਖਾ ਖਾ ਕੇ ਸੱਟੀ ਜਾਂਦੇ ਆ, ਰੱਖਣਾ ਵੀ ਹੁੰਦਾ, ਫੜ ਇਹਨਾਂ ਨੂੰ ਆ। ਉਹੀ ਗੱਲਾਂ ਮੰਮੀ। ਆ ਤਾਂ ਆ ਕੋਈ ਮੈਨਰ ਆ ਤੇਰੇ?
ਇਹ ਤੇਰੇ ਮੈਨਰ ਆ।
ਹੈਂ, ਆ ਕੋਈ ਗੱਲ ਆ?
ਨਾ ਮੈਂ ਕੇਲਾ ਖਾਧਾ, ਨਾ ਮੇਰੇ ਮੈਨਰ।
ਫੜ ਆਪਦੀ ਚੀਜ਼ਾਂ। ਹੱਥ 'ਚ ਮੰਮੀ ਨੂੰ ਫੜਾਤੀ। ਆਪਦੀ ਛਿੱਲੜ। ਵੈਰੀ ਗੁੱਡ, ਅਜੇ ਵੀ ਨਹੀਂ ਗਈ ਵਿੱਚ। ਪਿੰਡ ਆ ਕੇ ਲਿਆਈਆਂ। ਕਿਸੇ ਨੇ ਚੁੱਕਿਆ ਹੀ ਨਹੀਂ। ਕਿੱਧਰ ਲੈ ਕੇ ਚੱਲੀ ਸਕੂਟਰੀ?
ਇੱਕ ਟੱਕ ਆ, ਪਤਾ ਨਹੀਂ ਹੁਣ ਮੁੜਨੀ ਆ ਕਿ ਨਹੀਂ।
ਤੂੰ ਕਿਹੜਾ ਇੰਗਲੈਂਡ ਲੈ ਜਾਣੀ ਆ?
ਲੈ ਕਾਕੇ ਘਰੇ ਚੱਲੀਏ। ਉਹ ਗਈ ਆ। ਪਿੰਡ 'ਚ ਤਾਂ ਤੁਰ ਕੇ ਜਾਣ ਦਾ ਟਾਈਮ ਈ ਖਤਮ ਹੋ ਗਿਆ।
ਤੈਨੂੰ ਨਾ ਮੈਂ ਦੱਸਦਾ, ਆ ਵੇਖ, ਖੜ ਹੁਣ। ਆ ਵੇਖ ਨੀ, ਤੇਰਾ ਮਗਰੋਂ ਚੀਰ ਇਹਨਾਂ ਨੇ ਟੇਢਾ ਕੱਢਤਾ ਈ ਨੀ। ਪਿੱਛੋਂ ਸਾਰੀ ਦਿਹਾੜੀ ਤੈਨੂੰ ਤੰਗ ਕਰਨਾ ਮੈਡਮਾਂ ਨੇ, ਮੈਂ ਤੈਨੂੰ ਦੱਸੀ ਜਾਨਾ ਈ। ਹੈਂ?
ਕੋਈ ਚੈੱਕ ਕਰਦਾ। ਕੁਛ ਨਹੀਂ ਹੁੰਦਾ, ਤੂੰ ਕਹਿ ਉਦੋਂ ਮੇਰੇ ਪੀੜ ਹੁੰਦੀ ਸੀ, ਮਾਸੀ ਕਹਿੰਦੀ।
ਟੇਢਾ ਈ ਕੱਢਤਾ ਧੌਣ ਵੱਲ ਨੂੰ। ਉਹ ਵੀ ਖੁਸ਼ਖਬਰੀ ਦੀ ਗੱਲ ਐ, ਲੈਂਟਰ ਲਈ ਸਰੀਆ ਆ ਚੁੱਕਾ ਐ ਤੇ ਲਾਗੇ ਕੋਈ ਵੀ ਨਹੀਂ। ਕਿਸੇ ਨੂੰ ਕੋਈ ਕੰਮ ਕਹਿ ਦੇ, ਉਹਨੇ ਜਵਾਬ ਐਂ ਈ ਦੇਣਾ ਜਿਵੇਂ ਉਹੀ ਠੇਕੇਦਾਰ ਆ, ਉਹੀ ਆ ਸਿਸਟਮ ਸਾਰਾ ਕੁਝ। ਕਿਉਂ? ਇੱਧਰ ਹਰਜੀਤ ਕੌਰ ਦੇ ਰਹੀ ਦੇਸ ਕੜ੍ਹੀ ਨਾਲ। ਕੜ੍ਹੀ ਖਾ ਰਹੀ, ਕੜ੍ਹੀ। ਮੰਮੀ, ਤੂੰ ਕੜ੍ਹੀ ਖਾਣੀ ਆ? ਆਹ ਕੁੜੀ ਤਾਂ ਸੁੱਤੀ ਰਹਿੰਦੀ ਸਾਰੀ ਦਿਹਾੜੀ, ਅੱਜ ਦੁਪਹਿਰ ਦੀ ਸੁੱਤੀ ਰਹੀ ਐ ਤਾਂ। ਹੈਂ? ਐਡੀ ਕੀ ਤੇਰੇ ਘੂਕੀ ਚੜ੍ਹੀ ਸੀ। ਉਹ ਮੈਂ ਕਿਹਾ ਵੀ ਦੇਗ ਨਾ ਖਾਇਆ ਕਰੋ ਤੜਕੇ ਤੜਕੇ, ਦੇਗ ਖਾਣ ਵਾਲੀ ਸ਼ੈ? ਖਾ ਕੇ ਤੇ ਦੁਪਹਿਰ ਨੂੰ ਸੁੱਤੇ ਰਹੋ ਵਾ, ਠੀਕ ਆ। ਲੰਮੀਆਂ ਤਾਣ ਕੇ ਲੈ।
ਮੈਨੂੰ ਵੀ ਜੇ ਕਹਿੰਦੇ ਖਾ ਲਾ, ਮੈਂ ਕਿਹਾ ਮੈਂ ਨਹੀਂ ਖਾਣੀ।
ਵੇਖ ਲੈ, ਕੁਛ ਨਹੀਂ ਯਾਰ। ਕੀ ਗੱਲ ਐ? ਤੜਕੇ ਨਾਲ ਈ ਮੂੰਹ 'ਚ ਚਿੰਗਮਾਂ ਪਾ ਲੈਨੀ ਐ, ਬਦਤਮੀਜ਼ ਲੇਡੀਏ। ਹੈਂ? ਅੱਜ ਫੇਸ ਵਾਸ਼ ਕੀਤਾ ਈ? हाँ, वाह, आपको अच्छा लड़का चाहिए विवाह के वास्ते? शर्मा गई अब तो। ਵੇਖ ਲੈ, ਕੁੜੀਆਂ ਜਿਵੇਂ ਦੀਆਂ ਮਰਜ਼ੀ ਹੋਣ, ਵਿਆਹ ਦੀ ਗੱਲ ਕੀਤੀ ਤੁਰੰਤ ਸੰਗ ਜਾਂਦੀਆਂ। ਬਿਊਟੀ ਪਾਰਲਰ ਜਾਣਾ ਹੈ? ਸ਼ਰਮਾ ਗਈ ਅਬ ਤੋ। ਵੇਖ ਲੈ, ਕੁੜੀਆਂ ਜਿਵੇਂ ਦੀਆਂ ਮਰਜ਼ੀ ਹੋਣ, ਵਿਆਹ ਦੀ ਗੱਲ ਕੀਤੀ ਤੁਰੰਤ ਸੰਗ ਜਾਂਦੀਆਂ। ਬਿਊਟੀ ਪਾਰਲਰ ਜਾਣਾ ਹੈ? ਓਏ, ਬਿਊਟੀ ਪਾਰਲਰ ਜਾਣਾ? ਵੇਖ, ਐਟੀਟਿਊਡ ਸ਼ੋ ਕਰਦੀ। ਜਾਣਾ ਤਾਂ ਹੈਗਾ, ਜੀ ਤਾਂ ਕਰਦਾ। ਗੋਲ ਗੱਪੇ ਖਾਏਂਗੀ? ਹੈਂ? ਗੋਲ ਗੱਪੇ? ਦੱਸ ਦੇ ਮੈਨੂੰ, ਜੇ ਅੱਜ ਗੋਲ ਗੱਪੇ ਖਾਣ ਲੱਗੀ, ਵੇਖ ਮੇਰੀ ਗੱਲ ਸੁਣ, ਅੱਜ ਬਾਲਟੀ ਭਰ ਕੇ ਦੁੱਧ ਦੇ ਦੇ ਤੇ ਸ਼ਾਮਾਂ ਨੂੰ ਗੋਲ ਗੱਪੇ ਖਵਾਵਾਂ ਦਾ। ਸਹੁੰ ਲੱਗੇ ਫੀਡ ਵਾਲੇ ਵਿੱਚ ਪਵਾਵਾਂਗਾ ਉਹ ਦਾਣੇ ਜੇ, ਆਲੂ ਨਹੀਂ ਪਵਾਉਂਦਾ। ਊ, ਮੰਨ ਗਈ, ਐਗਰੀ, you agree me? ਹੈਂ? ਇੱਕ ਵਾਰੀ ਸਿਰ ਮਾਰ ਦੇ ਫਿਰ। ਯੈਸ।
ਮੋਲਡਿੰਗਾਂ ਤੇ ਖਲ ਖੁਲ ਵੱਜ ਚੁੱਕੀ ਐ ਨਾ, ਓਕੇ ਰਿਪੋਰਟਾਂ, ਟੇਪਾਂ ਟੂਪਾਂ ਲੱਗ ਚੁੱਕੀਆਂ, ਸਰੀਆ ਉੱਤੇ ਆਉਣ ਲੱਗ ਪਿਆ। ਲੈ। ਸਾਰੇ ਕਿਤੇ ਐ ਓਕੇ ਰਿਪੋਰਟਾਂ। ਜਿਵੇਂ ਜਿੱਥੇ ਮੋਲਡਿੰਗ ਦੀ ਲੋੜ ਆ, ਉੱਥੇ ਕਰਤੀ ਆ।
ਆ ਬੀਮ ਪਾ ਵੀ ਦਿੱਤੇ ਦੋ ਇੱਥੇ। ਇਥੋਂ ਮੇਰੇ ਹਿਸਾਬ ਨਾਲ ਨਾ ਮਸ਼ੀਨ ਲਾਉਣੀ ਹੋਣੀ।
ਮਸ਼ੀਨ ਲਾਉਣੀ ਆ।
ਚੱਕ ਵੀ ਲੱਗ ਗਿਆ ਜੀ ਪਾਣੀ। ਚੱਕੀ ਗਈ ਗਰੀਬੀ ਇਧਰਲੇ ਪਾਸੇ ਦਾ। ਜਵੀ ਓਕੇ ਆ, ਬਰਸੀਨ ਓਕੇ ਆ, ਕਣਕ ਓਕੇ ਆ। ਮਾਹੌਲ ਪੂਰਾ ਕਾਇਮ ਆ। ਇਹ ਕਰੀ ਜਾਂਦੇ ਤੋਬਾ ਤੋਬਾ।
ਆ ਪਹਿਲਾਂ ਕੀ ਪਾਵਾਂ?
ਜੀਰਾ। ਕਮਾਲ ਹੀ ਕਰਤੀ ਜਰਾ ਜਿਹਾ ਤਾਂ ਐਕਸਪਲੇਨ ਕਰੋ, ਇਹ ਕਿਹੜੀ ਸੈਂਸ ਨਾਲ ਵੈਸੇ ਲੈ ਕੇ ਆਏ ਪੈਣ?
ਤੇਲ ਬਹੁਤ ਇੰਨਾ ਕੁ। ਉਹ ਮੈਨੂੰ ਹੁਣ ਕੀ ਪਤਾ।
ਉਹ ਕੀ ਕੀ ਸਬਜ਼ੀ ਬਣੀ ਯਾਰ ਇਹ?
ਇਹਦੇ ਵਿੱਚ ਉਹਦਾ ਹੀ ਬਣਾ ਲੈਂਦੇ ਹੁੰਦੇ ਆਂਡਿਆਂ ਦੀ ਭੁਰਜੀ ਭੁਰਜੀ ਦਾ।
ਆਂਡਿਆਂ ਦੀ ਭੁਰਜੀ is different, ਤਰੀ ਵਾਲੀ ਸਬਜ਼ੀ is different.
ਇਹ ਤਰੀ ਵਾਲੀ
ਜਿਹਦੇ ਦੋਨੇ ਡਿਫਰੈਂਟ ਚੀਜ਼ਾਂ ਹੁੰਦੀਆਂ।
ਬਹੁਤ ਆ ਇੰਨਾ ਕੁ।
ਹਾਂ,
ਹੁਣ ਦੱਸੀ ਚੱਲੀ ਹੋਰ ਕੀ ਕੀ ਪਾਉਣਾ ਹੈ।
ਮਸਾਲਾ ਜਿਹੜਾ ਮੇਰਾ ਰੈਡੀ ਕਰਕੇ ਰੱਖਿਆ ਪਹਿਲਾਂ ਉਹ ਪਾ ਲਓ।
ਜਲਦੀ, ਇੰਨਾ ਟਾਈਮ ਹੈ ਨਹੀਂਗਾ।
ਕੀ ਫੜਾਵਾਂ?
ਪਿਆਜ਼। ਮੈਂ ਦੱਸਦਾ ਕਿਵੇਂ ਬਣਦੀ ਸਬਜ਼ੀ। ਨਾਲੇ ਫਰਾਈ ਵੀਰ, ਫਰਾਈ ਵੀਰ ਉਹ ਦੂਜਾ ਫਰਾਈ ਵੀਰ ਨਹੀਂ ਅੱਜ ਉਹ ਇਹਨੂੰ ਉਹ ਹਿਲਾਉਣ ਵਾਸਤੇ ਕੜਛੀ ਕੁੜਛੀ ਕੋਈ।
ਤੁਸੀਂ ਨਾ ਮੈਨੂੰ ਦੱਸੋ, ਆ ਫੜੋ। ਫਰਾਈ ਵੀਰ ਵੀ ਦਵਾਂ? ਕੜਛੀ ਦੇ ਦਾਂ?
ਆਹ ਹੀ ਦੇ ਦੇ।
ਕਹਿੰਦੇ ਹੁਣ ਪਿਆਜ਼ ਤਾਂ ਦੇਣੀ ਆ, ਤੁਹਾਡੀ ਗੱਲ ਬਣਨੀ ਨੀ ਗੀ। ਆਲੂ ਫੜੋ,
ਇਹ ਆ ਲੈ।
ਆਲੂ ਫੜੋ। ਜੇ ਮੈਂ ਹੀ ਕਰਨਾ, ਮੈਂ ਤਾਂ ਮੇਰੇ ਤਾਂ ਉਹੀ ਗੱਲ
ਕੀ?
ਗਵਾਂਢੀਆਂ ਦੇ ਉਹ ਮੰਗਣਾ ਤਾਂ ਕੀ ਕਰਨਾ, ਉਹੀ ਹਿਸਾਬ ਆ ਮੇਰਾ ਵੀ ਮੈਂ ਤੁਸੀਂ ਬਣਾਉਣਾ ਤੇ ਅੱਗੇ ਲਿਆ ਲਿਆ ਕੇ ਸਾਰਾ ਕੁਝ ਮੈਂ ਹੀ ਦੇਣਾ, ਫਿਰ ਮੈਂ ਆਪ ਹੀ ਬਣਾ ਲੈਂਦੀ, ਫਿਰ ਮੈਂ ਤੁਹਾਡਾ ਕਾਹਦਾ ਸਹਾਰਾ ਲੈ ਰਹੀ ਆ।
ਤੇ ਇੰਨਾ ਥੋੜਾ ਮੈਂ ਕੜਛੀ ਮਾਰੀ ਜਾਂਦਾ, ਹੈਲਪ ਇੰਨੀ ਥੋੜੀ ਆ। ਤੇ ਆ ਹੁਣ ਆਹ ਕੀ
ਇਹਨੂੰ ਮਾੜਾ ਜਿਹਾ ਬਰਾਊਨ ਕਰ ਲਓ, ਹਲਕਾ ਬਰਾਊਨ, then ਉਹ ਪਾ ਦਿਓ।
ਅੱਛਾ,
ਉਹਦੇ ਵਿੱਚ ਪਾਇਆ ਹੋਇਆ ਟਮਾਟਰ, ਅਦਰਕ, ਹਰੀ ਮਿਰਚ, ਲਸਣ, ਇਹ ਸਾਰਾ ਕੁਝ ਇਹਦੇ ਵਿੱਚ ਆ।
ਪਤਾ ਮੈਨੂੰ।
ਚੰਗਾ, ਤੇ ਇਹਨੂੰ ਮੈਂ ਗ੍ਰੈਂਡ ਇਸ ਲਈ ਕੀਤਾ, ਇੱਕ ਪਿਆਜ਼ ਵੀ ਪਾ ਲਿਆ ਸੀ, ਮਾੜੀ ਜਿਹੀ ਗ੍ਰੇਵੀ ਜੀ ਸੋਹਣੀ ਬਣ ਜੂਗੀ।
ਓਕੇ, ਨੋ ਵਰੀ। ਓਕੇ, ਨੋ ਵਰੀ।
ਤੁਹਾਨੂੰ ਵੀ ਲੱਗਦਾ ਹੋਊਗਾ ਨਾ ਅਸੀਂ ਦੋਵੇਂ ਜੀ ਕੰਮ ਘੱਟ ਤੇ ਲੜਾਈ ਜ਼ਿਆਦਾ ਕਰਦੇ, ਬਟ ਨਹੀਂ, ਇਹ ਸਾਡਾ ਹਾਸਾ ਖੇਡਾ ਏ। ਮੈਨੂੰ ਬੜਾ ਮਜ਼ਾ ਆਉਂਦਾ ਹੁੰਦਾ ਜਗਦੀਪ ਜਦੋਂ ਮੇਰੇ ਨਾਲ ਕੰਮ ਕਰਨ, ਉਹਨਾਂ ਨੂੰ ਤੰਗ ਕਰਨ ਨੂੰ, ਹਨਾ। ਤੇ ਉਹ ਵੀ ਵੈਸੇ ਮੈਨੂੰ ਤੰਗ ਘੱਟ ਨਹੀਂ ਕਰਦੇ। ਉਹਨਾਂ ਨੂੰ ਤੁਸੀਂ ਦੇਖੋ ਚੰਗਾ ਭਲਾ ਉਹਨਾਂ ਨੂੰ ਪਤਾ ਵੀ ਸਬਜ਼ੀ ਵਾਲਾ ਪੈਨ ਕਿਹੜਾ ਬਣਨਾ ਚਾਹੀਦਾ ਤੇ ਉਹ ਕਿਹੜਾ ਚੱਕ ਕੇ ਲੈ। ਚਲੋ ਖੈਰ, ਇਹ ਗੱਲਾਂ ਤਾਂ ਚੱਲਦੀਆਂ ਰਹਿਣੀਆਂ। ਮੈਂ ਤੁਹਾਡੇ ਨਾਲ ਗੱਲ ਕਰਦੀ ਸੀ ਕਿ ਹੁਣ ਮੈਂ 35 37 ਸਾਲ ਦੀ ਹੋ ਗਈ ਹਾਂ ਨਾ, ਇਸ ਉਮਰ 'ਚ ਆ ਕੇ ਵੀ ਪੜ੍ਹਨਾ ਕੋਈ ਸੌਖਾ ਤੇ ਨਹੀਂ ਨਾ। ਇੱਥੇ PR ਲੈਣ ਲਈ ਜਿੰਨੀ ਮਿਹਨਤ ਤੁਹਾਨੂੰ ਕਰਨੀ ਪੈਂਦੀ ਆ, I hope ਉਹ ਸਾਰੇ ਲੋਕ ਅੰਡਰਸਟੈਂਡ ਕਰਨਗੇ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਆ। ਹਾਂ, ਇੰਡੀਆ ਵਾਲੇ ਵੀ ਅੰਡਰਸਟੈਂਡ ਕਰਨਗੇ, ਉਹ ਮੇਰੀਆਂ ਭੈਣਾਂ ਅੰਡਰਸਟੈਂਡ ਕਰਨਗੀਆਂ ਜਿਹੜੀਆਂ ਕੰਮ।
ਕਸ਼ਮੀਰੀ ਕਢਾਈ ਕੀਤੀ ਹੈ ਚੁੰਨੀ ਤੇ ਸਾਰੀ ਤੇ, ਆ ਵੇਖ ਲਓ ਆਵੇ।
ਬੇਬੇ ਆਪਦੇ ਕੋਲ ਕਿਹੜੀ ਕਸ਼ਮੀਰੀ ਕਢਾਈ?
ਕਸ਼ਮੀਰੀ ਪੇਂਟਿੰਗ ਹੈ।
ਆ ਵੇਖ, ਆ ਵੇਖ, ਆ ਆ ਜੀ ਕਸ਼ਮੀਰੀ।
ਕਿਹੜੀ ਕਢਾਈ?
Good morning, good night, good evening, good afternoon.
Good.
Good.
ਚੇਤਾ ਹੀ ਭੁਲਾ ਦਿੱਤਾ। ਗੁੱਡ ਈਵਨਿੰਗ ਕੀ?
ਹਾਂ, good evening.
Good evening.
Good afternoon.
Good afternoon.
Good night.
Net night.
Net. ਧੁੱਪ ਸੇਕਣ ਦਾ ਵੀ ਆਪਦਾ ਵੱਖਰਾ ਹੀ ਮਜ਼ਾ ਹੁੰਦਾ ਹੈ। ਧੁੱਪੇ ਬੈਠੋ, ਨਜ਼ਾਰੇ ਲਓ।
ਸਾਡੇ ਘਰੇ ਆਇਆ ਕਰ, ਸੇਵੀਆਂ ਖਾਇਆ ਕਰ, ਲੋਕਾਂ ਨੂੰ ਬਚਾਇਆ ਕਰ।
ਉਹ ਮਚਾ। ਬੀਬੀ, ਹੁਣੇ ਕੀ ਕਿਹਾ ਸੀ ਤੁਸੀਂ ਬੇਬੇ ਨੂੰ?
ਮੈਂ ਕਿ ਲੋਕਾਂ ਨੂੰ ਵਿਖਾਇਆ ਕਰੋ।
ਨਹੀਂ, ਲਵ you ਕੁਝ ਕਿਹਾ ਸੀ।
Love you to.
ਬੇਬੇ ਨੇ ਨਾ, ਬੇਬੇ ਨੇ ਬੀਬੀ ਨੂੰ ਵੀ ਲਵ you ਕਹਿਣਾ ਸੀਗਾ। ਵਾਹ ਜੀ ਵਾਹ, ਗੋਭੀ ਗੋਭੀ ਕਰਾਈ। ਅੱਛਾ, ਮਿੱਠੇ ਦੇ ਦਿਵਾਲੇ ਹੋਣ ਡੇ। ਮੂੰਹ ਐਦਾਂ ਚੱਲ ਰਿਹਾ ਜਿਵੇਂ ਮਸ਼ੀਨ ਦਾ ਕਟਰ ਚੱਲਦਾ। ਬਾਹਲਾ ਮਿੱਠਾ ਨਾ ਖਾਇਆ ਕਰੋ ਸੋਹਣਿਓ। ਠੀਕ ਹੈ ਜੀ।
ਚੰਗਾ ਜੀ, ਮਾਫ਼ ਕਰਨਾ।
ਹੁਣੇ ਕੀ ਖਾ ਕੇ ਹਟੇ ਤੁਸੀਂ?
ਅੱਛਾ, ਵੇਸਣ ਵਾਲਾ ਚਿੱਲਾ ਖਾਧਾ, ਬਹੁਤ ਸਵਾਦ। ਉਹ ਗੰਨੇ ਜਿਹੇ ਤਾਂ ਮੈंने ਤਾਂ ਖਾਧੇ ਹੀ ਨਹੀਂ ਗਏ।
ਨਖਰੇ ਵੇਖ ਬੇਬੇ ਮਾਰਦੀ। ਨਹੀਂ, ਆਪਾਂ ਕਿੱਥੇ ਤੂੜੀ 'ਚ ਘੁਲ ਕੇ ਆਏ ਆ? ਵਾ ਸਾਰੀ ਲਿਬੜੀ ਪਈ ਆ।
ਇੱਥੇ ਬੱਚੇ ਜੀ ਵੀ ਸੌਂ ਜਾਂਦੇ ਆ ਇੱਥੇ ਆਪਣੇ 'ਚ, ਇੱਥੇ ਪਈ ਰਹਿੰਦੀ।
ਹੈਂ?
ਮਾਇਆ ਮਾਇਆ ਕਰਦਾ ਬੰਦਿਆ, ਮਾਇਆ ਕਾਗ ਬਨੇਰੇ ਦਾ, ਪਦਮੇ ਆਵੇ ਪਦਮੇ ਜਾਵੇ, ਘਰ ਦੀ ਛੈਲ ਚੁਫੇਰੇ ਦਾ।
ਐ ਵਾਹ ਜੀ ਵਾਹ, ਵਾਕਿਆ ਬੇਬੇ, ਇਹੀ ਭਜਾਈ ਫਿਰਦੇ ਬੰਦੇ।
ਇਹ ਤਾਂਹੀਓ ਤਾਂ ਨਹੀਂ ਇਹ ਭਜਾਈ ਫਿਰਦੇ।
ਇਹ ਨਹੀਂ ਟਿਕਣ ਦਿੰਦੇ, ਹਨਾ?
ਇਹ ਨਹੀਂ ਟਿਕਣ ਦਿੰਦੇ।